ਪਿਆਰੇ ਵਿਦਿਆਰਥੀ ਸਾਥੀਓ, ਅੱਜ ਪੰਜਾਬੀ ਯੂਨੀਵਰਸਿਟੀ ਕਾਲਜ ਬੇਨੜਾ ਦੇ ਜਿਹੜੇ ਇੱਕ ਅਸੀਂ ਲੜੀ ਤੋਰੀ ਹੋਈ ਹੈ ਕਿ ਤੁਹਾਨੂੰ ਸਾਰੇ ਵਿਭਾਗਾਂ ਨਾਲ ਰੂਬਰੂ ਕਰਾਉਣਾ ਹੈ। ਅੱਜ ਦੇ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਫਿਜ਼ੀਕਲ ਐਜੂਕੇਸ਼ਨ ਵਿਭਾਗ ਦੇ ਨਾਲ ਰੂਬਰੂ ਕਰਾਵਾਂਗੇ। ਦੇਖੋ, ਸਰੀਰ ਹੈ ਜਿਹੜਾ, ਉਹ ਸਭ ਤੋਂ ਉੱਤਮ ਚੀਜ਼ ਹੈ ਦੁਨੀਆ ਦੇ ਵਿੱਚ। ਜਿਹੜਾ ਵਿਅਕਤੀ ਤੰਦਰੁਸਤ ਹੈ, ਉਹ ਦੁਨੀਆ ਦਾ ਸਭ ਤੋਂ ਅਮੀਰ ਵਿਅਕਤੀ ਹੈ। ਫਿਜ਼ੀਕਲ ਐਜੂਕੇਸ਼ਨ ਬੰਦੇ ਨੂੰ, ਵਿਅਕਤੀ ਨੂੰ, ਵਿਦਿਆਰਥੀਆਂ ਨੂੰ ਸਰੀਰ ਦੇ ਬਾਰੇ ਵੱਖ-ਵੱਖ, ਉਹਨੂੰ ਤੰਦਰੁਸਤ ਕਿਵੇਂ ਰੱਖਣਾ, ਰਿਸ਼ਟ ਪੁਸ਼ਟ ਕਿਵੇਂ ਰੱਖਣਾ, ਕੀ ਸਾਡਾ ਖਾਣਾ ਪੀਣਾ ਹੋਣਾ ਚਾਹੀਦਾ ਹੈ, ਕਿਵੇਂ ਸੋਣਾ ਚਾਹੀਦਾ ਹੈ, ਕਿਵੇਂ ਸਾਰਾ ਦਿਨ ਐਕਟਿਵ ਰਹਿਣਾ ਹੈ। ਸੋ ਸਾਰਾ ਕੁਛ ਇਹ ਸਰੀਰਕ ਸਿੱਖਿਆ ਜਿਹੜੀ ਫਿਜ਼ੀਕਲ ਐਜੂਕੇਸ਼ਨ ਹੈ, ਵਿਦਿਆਰਥੀਆਂ ਨੂੰ ਇਹ ਸਿਖਾਉਂਦੀ ਹੈ। ਫਿਜ਼ੀਕਲ ਐਜੂਕੇਸ਼ਨ ਦੇ ਮੁਖੀ ਡਾਕਟਰ ਸੰਜੀਵ ਦੱਤਾ ਜੀ ਹਨ, ਜੋ ਕਿ ਬੜੇ ਐਕਸਪੀਰੀਅੰਸ ਪਰਸਨ ਨੇ। ਉਹਨਾਂ ਦਾ ਆਪਦਾ ਜਿਹੜਾ ਡਿਪਾਰਟਮੈਂਟ ਹੈ, ਮਤਲਬ ਆਪਣੀ ਉਹਨਾਂ ਦੀ ਜਿਹੜੀ ਗੇਮ ਹੈ, ਉਹ ਬਾਕਸਿੰਗ ਹੈ। ਉਹ ਬੜੇ ਵਧੀਆ ਤਰੀਕੇ ਨਾਲ ਵਿਦਿਆਰਥੀਆਂ ਨੂੰ ਵੱਖ-ਵੱਖ ਜਿਹੜੇ ਕਾਲਜ ਦੇ ਵਿੱਚ ਇਵੈਂਟ ਨੇ, ਉਹਨਾਂ ਦੀ ਤਿਆਰੀ ਕਰਾਉਂਦੇ ਨੇ। ਇਸੇ ਤਰ੍ਹਾਂ ਫਿਜ਼ੀਕਲ ਐਜੂਕੇਸ਼ਨ ਵਿਭਾਗ ਦੇ ਵਿੱਚ ਪ੍ਰੋਫੈਸਰ ਦੀਪਕ ਵੀ ਉਹਨਾਂ ਦੇ ਨਾਲ ਕੰਮਕਾਰ ਜਿਹੜਾ ਕਰਾਉਂਦੇ ਨੇ। ਇਸ ਤੋਂ ਇਲਾਵਾ ਵੱਖ-ਵੱਖ ਜਿਹੜੀਆਂ ਖੇਡਾਂ ਨੇ, ਜਿਵੇਂ ਕਿ ਕਬੱਡੀ ਹੈ, ਖੋ-ਖੋ ਹੈ, ਜਾਂ ਫਿਰ long jump, high jump, cricket ਵੀ ਸਾਡੇ ਕਾਲਜ ਦੇ ਵਿੱਚ ਕਰਵਾਇਆ ਜਾਂਦਾ ਹੈ। ਇਸ ਤੋਂ ਇਲਾਵਾ ਜੇਕਰ ਕੋਈ ਵਿਦਿਆਰਥੀ ਚੈੱਸ ਦਾ ਵਿਦਿਆਰਥੀ ਹੈ ਜਾਂ ਕੋਈ ਹੋਰ ਵੱਖ-ਵੱਖ ਗੇਮਜ਼ ਨੇ ਜਿਹੜੀਆਂ, ਉਹਨਾਂ ਦੇ ਵਿੱਚ ਪਾਰਟੀਸਪੇਟ ਕਰਨਾ ਚਾਹੁੰਦਾ ਹੈ, ਜਿਵੇਂ ਕਿ ਹੁਣ ਪੈਰਿਸ ਦੇ ਵਿੱਚ ਓਲੰਪਿਕ ਚੱਲ ਰਹੀਆਂ ਨੇ, ਵਿਦਿਆਰਥੀ ਲੋਕਲ ਲੈਵਲ ਤੋਂ ਲੈ ਕੇ ਗਲੋਬਲ ਲੈਵਲ ਤੱਕ ਆਪਣੇ ਜਿਹੜਾ ਉਹਦੇ ਕੋਲੇ ਪ੍ਰਤਿਭਾ ਹੈ, ਉਹਨੂੰ ਐਕਸਪਲੋਰ ਕਰ ਸਕਦਾ। ਮਤਲਬ ਵੱਖ-ਵੱਖ ਖੇਡਾਂ ਦੇ ਵਿੱਚ ਖੇਡ ਕੇ ਡਿਸਟ੍ਰਿਕਟ ਲੈਵਲ ਤੇ, ਸਟੇਟ ਲੈਵਲ ਤੇ, ਨੈਸ਼ਨਲ ਲੈਵਲ ਦੇ ਉੱਪਰ, ਇੰਟਰਨੈਸ਼ਨਲ ਲੈਵਲ ਦੇ ਉੱਪਰ ਖੇਡਾਂ ਖੇਡ ਕੇ ਆਪਣੀ ਪ੍ਰਤਿਭਾ ਨੂੰ ਨਿਖਾਰ ਸਕਦਾ ਹੈ। ਸਾਡੇ ਕੋਲੇ ਬੜੇ ਵਧੀਆ ਗਰਾਊਂਡ ਬਣੇ ਹੋਏ ਨੇ, ਜਿਨ੍ਹਾਂ ਦੇ ਵਿੱਚ ਵਿਦਿਆਰਥੀ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਖੇਡਾਂ ਨੇ, ਉਹ ਖੇਡਦੇ ਰਹਿੰਦੇ ਨੇ। ਅਸੀਂ ਇਸ ਵੀਡੀਓ ਦੇ ਵਿੱਚ ਜਿਹੜਾ ਹੈਗਾ, ਡਾਕਟਰ ਸੰਜੀਵ ਦੱਤਾ ਜੀ ਬੜੇ ਹੀ ਉਦਮੀ ਨੇ। ਉਹ ਵਿਦਿਆਰਥੀਆਂ ਨੂੰ ਬੜਾ ਗਾਈਡ ਕਰਦੇ ਰਹਿੰਦੇ ਨੇ, ਉਹਨਾਂ ਦਾ ਮਾਰਗਦਰਸ਼ਨ ਕਰਦੇ ਰਹਿੰਦੇ ਨੇ। ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Thank you.